ਉਜੇ ਨਾ ਦੋ ਕ ਦਿਨ ਦੀ ਧੋਪ ਲੱਗ ਜਾਣੀ ਫੇਰ ਇਹਨੂੰ ਝਾੜਨਾ ਵਾ ਅੱਗੇ ਗਿੱਲੇ ਆ ਦਾਣੇ ਵਾ ਜੇ ਨਹੀਂ ਝੜਨੀ ਮम्मा ਤੂੰ ਇੱਥੇ ਕੀ ਕਰ ਰਹੀ ਹੈ ਮੈਂ ਤੈਨੂੰ ਸੌਰਾ ਘਰ ਲੱਭ ਕੇ ਆਈ ਆ ਤੂੰ ਮੱਲ ਲੱਭੰਦਿਆ ਹੀ ਹਾਂ ਨਾਰੇ ਇਹ ਇਹਨੂੰ ਕਿਤੋਂ ਵੇਖਣ ਦੇ ਆ ਇਹਨੂੰ ਬਤੂ ਕੀ ਵੇਖਣਾ ਵਾ ਇਹ ਨਾ ਮੈਂ ਇਹਨੂੰ ਛਾੜਨਾ ਹੀਗਾ ਤੇ ਉਹ ਮੈਂ ਵੇਖਨਦੀ ਵੀ ਅਜ ਗਿੱਲੇ ਆ ਤੇ ਇਹਨਾਂ ਨੂੰ ਧੋਕ ਦੇਂਦੀ ਧੋਪ ਲਵਾ ਕੇ ਤੇ ਫੇਰ ਫੇਰ ਛਾੜੂੰਗੀ ਨਾ ਇਹਦੇ ਵਿੱਚੋਂ ਕੀ ਨਿਕਲਦਾ ਵਾ ਇਹਦੇ ਚੋਂ ਦਾਣੇ ਨਿਕਲਦੇ ਆਵੇ ਅੱਛਾ ਅਵੇ ਦਾਣੇ ਨਿਕਲਦੇ ਨਾ ਹਾਂ ਹਾਂ ਇਹ ਸਰੋਂ ਦੀ ਆ ਅੱਛਾ ਤੇ ਉਹ ਜਿਹੜਾ ਪਾ ਤੇਲ ਨਹੀਂ ਜਿਹਦਾ ਤੜਕਾ ਲਾਈਦਾ ਸਰੋਂ ਦਾ ਤੇਲ ਦਾ ਤੜਕਾ ਲਾਈਦਾ ਹਾਂ ਹੁੰਦਾ ਨਾ ਹਾਂ ਉਹ ਬੰਦਾ ਤੂੰ अच्छा हम नहीं पता नहीं था था। नी नी है जदा येदा ना जदा जूस ਕਢਾ ਲੈਣਾ ਜਾਂ ਜੂਸ ਨਹੀਂ ਕਢੀਦਾ ਪਰ ਚੀਜ਼ਾਂ ਦਾ ਹਾਂ ਜੀ ਇਦਾਂ ਇਹਦਾ ਬਾਜ਼ਾਰੋਂ ਨਾ ਜੂਸ ਕਢਾ ਕੇ ਤੇ ਫਿਰ ਉਹ ਤੇਲ ਬਣ ਜਾਂਦਾ ਹਰੇ اچھا ਮੈਨੂੰ ਪਹਿਲੀ ਵਾਰ ਵੇਖੇ ਬਾਅਦ ਇਹ ਨੂੰ ਟੰਨੀ ਨਹੀਂ ਰਣੀ ਨਹੀਂ ਬਸ ਪੈਣੇ ਹਦੂਤ ਇਹਨਾਂ ਗੱਲਾਂ 'ਤੇ ਹਣੀ ਤੇ ਨਹੀਂ ਵੱਡੀਆਂ-ਵੱਡੀਆਂ ਗੱਲਾਂ 'ਵਲ ਸੇਲੀਆਂ 'ਵਲ ਧਿਆਨ ਦੇ ਦੇਣੀਆਂ ਹੈ ਹੈਨਾ ਹਾਂ ਇੰਨਾ ਵਲਦੀ ਨਹੀਂ ਕਰਦੇ ਫਿਰ ਇੱਧਰ ਕਿਥੇ ਆਨੀ ਮੈਂ ਇੱਥੇ ਮੈਨੂੰ ਤਾਂ ਲੱਗ ਵਧੀਆ ਲੱਗਦੀ ਆਗੀ ਉਧਰ ਨਹੀਂ ਆਉਂਦੀ ਨਹੀਂ ਕਈ ਕੋਈ ਵਾਰ ਇੱਥੇ ਮੇਰਾ ਕੀ ਕੰਮ ਹੁੰਦਾ ਪਾਪਾ ਨੇ ਬੁਲਾਉਣਾ ਨਹੀਂ ਨੀ ਕੋਈ ਕਈ ਵਾਰ ਇੱਥੇ ਅੱਛਾ ਅੱਛਾ ਚਲ ਆਇਓ ਚੱਲੀਏ ਘਰ ਸਮੀਰ ਜੀ ਹਾਂਜੀ ਆ ਕੁੜੀ ਕਿਹੜੀ ਆ ਇਹ ਨਾ ਜੀਮ ਦੇ ਮਾਮੇ ਦੀ ਕੁੜੀ ਆ ਅੱਛਾ ਏਵੇਂ ਨਾ ਖੜਦੀਂਂ ਦੀ ਹੀ ਆ ਗਈ ਆ ਅੱਛਾ ਅੱਛਾ ਇਥੇ ਫਿਰ ਸੇ ਲਿਆ ਹਾਂ ਹੈਲੋ ਤੇਰੇ ਜਿੱਡੀ ਆ ਨਾ ਹਾਂ ਨਹੀਂ ਮੈਂ ਤਾਂ ਛੋਟੀ ਏ ਛੋਟੀ ਆ ਹਾਂ ਮੈਂ ਤੈਨੂੰ ਪਹਿਲੀ ਵਾਰ ਵੇਖਿਆ ਵਾ ਇਹ ਹੁਣ ਆਈ ਹੈ ਨਾ ਕਿੰਨੇ ਸਿਰਾਂ ਬਾਅਦ ਹੂੰ ਇਹ ਤੇ ਪਤਾ ਨਹੀਂ ਕੋ ਦੋ ਆਈ ਹੀ ਪਿਛਲੀ ਵਾਰ ਆਈ ਹੀ ਅੱਛਾ ਆ ਕੇ ਡੀ ਆਪਾ ਉੱਥੇ ਤਾਂ ਅੰਦਰ ਖੇਡੋ ਇੱਥੇ ਧੋਪ ਵਾ ਠੀਕ ਆ ਕੀ ਕਰਨਿਆ ਬਸ ਫੇਰ ਤੋਂ ਮੋਬਾਈਲ ਤੇ ਲੱਗਾ ਜਦ ਮੈਂ ਉਹ ਮੋਦੀ ਵਾਲੇ ਪੈਸੇ ਨਹੀਂ ਬੰਦ ਹੋ ਗਏ ਬੇਜਾ ਹੈ ਉਹ ਧਿਆਨ ਮਾਨਟਰਾ ਹੀ ਮੈਂ ਜਿੱਥੇ ਕੇਵਾਈਸੀ ਹੋ ਜੇ ਮੋਬਾਈਲ ਤੋਂ ਹੀ ਬੰਦ ਹੋ ਗਏ ਆ ਹਾ ਹੋ ਤਿੰਨ ਚਾਰ ਮਿੰਟ ਹੋ ਗਏ ਆ ਹੀ ਨਹੀਂ ਪੈਸੇ ਦੇ ਹੁਣ ਨਹੀਂ ਆਤੇ ਤੈਨੂੰ ਨਾ ਜਿਹੜੇ ਦੋ ਕਿਤਾ ਰਹਿ ਗਏ ਮੇਰੀਆਂ ਅੱਛਾ ਹਾਂ ਫੇਰ ਇਕੱਠੇ ਬੈਲਣ ਆਹ ਹੋਆ ਜੇ ਨਿਤ ਇਕੱਠੇ ਆ ਜੇ ਪਹਿਲਾਂ ਮੇਰੇ ਬੰਦ ਹੋ ਗਏ ਮੁਰੇ ਇਕੱਠੇ ਆ ਗਏ ਸੀ ਹੁਣ ਫੇਰ ਬੰਦ ਹੋ ਗਏ ਉਹ ਕੇ ਵੀ ਸੀ ਕਰਾਉਣੀ ਪਈ ਸੀ ਕਹਿੰਦੇ ਮੈਂ ਵੇਖਣ ਆ ਕਰਕੇ ਜਮਹਿ ਹੋ ਜੇ ਆਪ ਹੀ ਚਲੋ ਮੈਂ ਚੱਲੀ ਹੀ ਜਰਾ ਕਿ ਅੰਨ ਦੇ ਘਰ ਨਹੀਂ ਮਨਪ੍ਰੀਤ ਕੇ ਅਸਾ ਉਦਾਂ ਹੀ ਸੋਖ ਨਾ ਹੀ ਉਦਾਂ ਹੀ ਕਿ ਆਂਦੀ ਤੂੰ ਆਂਦੀ ਨਹੀਂ ਆਂਦੀ ਨਹੀਂ ਮੈਂ ਕਿ ਚੱਲ ਮੈਂ ਘੜੀ ਹੋਈ ਜਾਂਦੀ ਚਲ ਚੰਗੀ ਗੱਲ ਵਾਗਿਆ ਤੇ ਤੂੰ ਉਹਨੂੰ ਲੈ ਜਾ ਗੁਰਪ੍ਰੀਤ ਨਾਲ ਉਹ ਕਿੱਥੇ ਮੇਰੇ ਨਾਲ ਜਾਂਦੀ ਕਿਉਂ ਬੜਾ ਮਰਜ਼ੀ ਜੋ ਲਾ ਕੇ ਗਈ ਉਹ ਤੇ ਕਹਿੰਦੀ ਆਇਓ ਸਾਰੇ ਆਂਦੀ ਤਾਂ ਹੈਗੀ ਹੀਗੀ ਜੇ ਕੋਈ ਵਿਆਹ ਸ਼ਾਦੀ ਦਾ ਆਉਂਦਾ ਵਾ ਸੱਦਾ ਜਾਂ ਕੋਈ ਉਹਦਾ ਤੇ ਜੇ ਮੈਂ ਨਹੀਂ ਚੱਲੀਏ ਤੇ ਜਾਂਦੀ ਨਹੀਂ ਕਰਦੀ ਤੇ ਆਪਣੀ ਮਰਜ਼ੀ ਮੇਰ ਨਾਲ ਨਹੀਂ ਤੁਰਦੀ ਉਹ ਕਿੱਥੇ ਖੋਸ਼ ਆ ਮੇਰ ਨਾਲ ਜਾ ਕੇ ਨਹੀਂ ਲੈ ਜਾ ਦੋਵਾਂ ਤੂੰ ਦੱਸਣਾ ਵੀ ਮਨਪੀਤੇ ਘਰ ਜਾਣਾ ਵਾ ਸਮ੍ਰੀਤ ਨੂੰ ਨਾਲ ਲੈ ਜਾ ਉਹਨੇ ਕਿੱਥੇ ਜਾਣਾ ਵਾ ਸਮ੍ਰੀਤ ਨੂੰ ਲੈ ਜਾਣੀ ਹੈ ਜੇ ਜਾਊਗੀ ਉਹ ਵੀ ਤੇ ਚਲ ਪੁੱਛ ਕੇ ਤੇ ਵੇਖ ਲੈ ਉਹਨੂੰ ਹਾਂ ਉਹ ਨਹੀਂ ਮੈਂ ਚੱਲੀ ਮੈਂ ਕਿਹੜੀ ਲੰਮੀ ਤੇ ਲੰਮੀ ਵੀ ਪੈਣਾ ਹੀ ਆ ਥੱਕ ਜਾਈਦਾ ਫੇ ਰਾਤ ਨੀਂਦ ਨਹੀਂ ਆਉਂਦੀ ਅੱਛਾ ਤੇ ਮੈਂ ਹਾਂ ਚੱਲ ਕੜੀ ਉਹਦੇ ਵੱਲੋਂ ਬੈ ਕੇ ਉਹਨੀ ਨਾਲੇ ਉਹ ਆਂਦੀ ਰਹਿੰਦੀ ਆਉਂਦੀ ਨਹੀਂ ਤੂੰ ਆਉਂਦੀ ਨਹੀਂ ਚੱਲ ਵਧੀਆ ਨਾਲ ਟਾਈਮ ਪਾਸ ਹੁੰਦਾ ਆਹੋ ਉਹ ਵੀ ਕਿਤੇ ਸੱਤੇ ਨਾ ਹੋਣ ਜਾਂਦੇ ਆ ਆਹੋ ਗਰਮੀ ਬੜੀ ਹੈ ਬਾਹਰ ਹੂੰ ਵੇ ਨਹੀਂ ਆ ਭਲਾ ਜੇ ਤਾਂ ਸੱਤੇ ਹੈ ਫੇ ਮੋੜ ਆਉਂਗੀ ਨਹੀਂ ਨਹੀਂ ਬੂਆ ਖੜਗਾ ਕੇ ਰਹਿੰਗੇ ਚੱਲ ਆਹ ਤੇ ਲੱਗੜੀ ਉੱਠਣਗੇ ਤਾਂ ਹਾਂ ਉਹ ਚੰਗਾ ਫਿਰ ਮੈਂ ਚਲਨੀ ਆ ਠੀਕ ਹੋਇਆ ਹੂੰ ਤੂੰ ਘਰ ਆਈਂ ਨਾ ਮੈਂ ਇੱਥੀ ਆ ਅੱਛਾ ਮੈਂ ਵੇਖ ਲਾਂ ਚੰਗਾ ਹੂੰ ਗੋਪੀ ਕਿੱਥੋਂ ਆਈਂ ਆ ਮੈਂ ਤੇ ਉਹ ਨਾ ਸਰੋਂ ਵੇਖ ਕੇ ਆਈਂ ਆ ਮੈਂ ਕਿਹ ਵੇ ਕੁੱਟਣ ਵਾਲੀ ਹੋਈ ਕਿ ਨਹੀਂ ਸਰੋਂ ਤਾਂ ਮੈਂ ਵੀ ਗਈ ਸੀ ਵੇਖਣ ਅਜਿਓ ਨਾ ਸੁੱਲੀ ਆਹੋ ਲੱਗ ਜਾਨੇ ਦੋ ਦਿਨ ਅਜੇ ਲਾ ਦੋ ਦਿਨ ਛੱਡ ਕੇ ਵੀ ਜ਼ਿਆਦਾ ਲੱਗ ਜਾਨੇ ਅੱਛਾ ਹਾਂ ਉਹ ਤੂੰ ਉੱਥੇ ਸੁੱਟੀ ਆ ਨਾ ਤੇ ਨੂੰ ਆਨੇ ਉਹਦਾ ਕੰਮ ਵਾਲਾ ਵਾ ਨਾ ਉਹਨੂੰ ਆਨੇ ਤੂੰ ਤੁੱਪੇ ਪਾ ਦੇ ਆਹੋ ਛਾ ਮਾ ਨੂੰ ਉਹਨੂੰ ਆਖਾਂਗੇ ਹਾਂ ਤੇ ਫੇਰ ਉਹ ਪੱਕਣੀਆਂ ਨਹੀਂ ਤੋ ਇਦਾਂ ਦੀ ਰਹਿਣੀ ਆਹੋ ਤੂੰ ਪਈ ਰੋ ਸੁੱਕਣੀ ਉਦਾਂ ਆਹੋ ਜਿਆਦਾ ਗਿੱਲੀ ਆ ਤੇ ਸਮਰੀਤ ਕਿੱਥੇ ਆ ਸਮਰੀਤ ਉਹ ਜੀਵਨ ਦੀ ਨਾ ਮਾਮੇ ਦੀ ਕੁੜੀ ਆਈ ਮੈਂ ਤਾਂ ਵੇਖੀ ਪਹਿਲੀ ਵਾਰੀ ਆ ਤੇ ਉਹ ਕਹਿੰਦੀ ਮੈਂ ਉਹਨਾਂ ਖੇਡਣਾ ਵਾ ਮਾਮੇ ਦੀ ਕੁੜੀ ਆਈ ਹਾਂ ਮੁਰਕੀਰਤ ਗੁਰਕੀਰਤ अच्छा अच्छा गुरकीतत आई ओ फिर मैं नु कहया कि इथे वेड़े च खेल ला, आ, ला, ला पड़ी पड़ी आ, वे बाहर त ਧੋਪ ਵਾ अच्छा हां कहंदे मेरी ਸਹੇਲੀ ਆ ਮੈਂ ਚਲ ਖੇਡ ਲਾ ਫਿਰ ਮੈਂ ਘੜੀ ਕਰੂ ਫੇਰ ਲੈ ਆਉਂਗੀ ਚੰਗਾ ਤੇ ਮੈਂ ਚੱਲੀ ਆ ਜਰਾ ਕੇ ਜੇ ਅੱਲਾ ਆਪਣੀ ਮਨਪਰੀਤ ਵਲ ਅੱਛਾ ਉਧਰ ਚੱਲੇ ਜੇ ਆਹੋ ਠੀਕ ਹੈ ਚੱਲ ਜਾਓ ਫਿਰ हां ਵੈਣੀ ਆ ਜੇ ਉਹ ਜਾਂਦੀ ਆ ਤੁਹਾਨੂੰ ਨਾਲ ਲੈ ਜੂ ਆਹ ਵੇਖ ਲੋ ਅਜ ਹੋਇਆ ਨਹੀਂ ਮਸਲਾ ਨਾ ਨਹੀਂ ਹੋ ਜੀ ਨਹੀਂ ਹੋਇਆ ਜਦੋਂ ਕੈਫੇ ਤੋਂ ਕਰਾਉਣਾ ਪੈਣਾ ਇੱਥੇ ਤਾਂ ਕੋਈ ਸਮਝ ਨਹੀਂ ਲੱਗਦੀ ਆ ਉੱਥੇ ਕਰਵਾ ਕੇ ਵੇਖ ਲਓਗੇ ਕੋਈ ਨਹੀਂ ਖੋਜੂਗਾ ਤੇ ਹੋ ਜਾਣਾ ਤੇ ਤੂੰ ਚੱਲ ਜਾਣਾ ਬੀਬੀ ਨਾਲ ਜਿਹਦੀ ਮਨਪਸੰਦ ਘਰ ਚੱਲੇ ਤੂੰ ਚੱਲ ਜਾਣਾ ਨਾਲ ਤੇ ਮੰਮੀ ਨੇ ਮੈਨੂੰ ਗੜਾ ਸੌਣਾ ਮਾਰੀ ਉਹ ਕਹਿੰਦੀ ਮੈਂ ਜਦੋਂ ਨੂੰ ਆਉਂਦੀ ਮੈਂ ਤਾਂ ਤੁਰਦੀ ਨਹੀਂ ਤੇ ਮੰਮੀ ਮੈਨੂੰ ਕਹਿੰਦੇ ਆ ਪਿੰਡ ਚ ਭੋਗ ਜਦੋਂ ਕੋਈ ਹੁੰਦਾ ਨਾ ਵੀ ਉੱਥੇ ਜਾਣਾ ਵਾ ਤੇ ਉੱਥੇ ਜਦੋਂ ਮੰਮੀ ਇਕੱਲੇ ਨਹੀਂ ਜਾਣਾ ਹੁੰਦਾ ਵਾ ਤੇ ਮम्मी ਚਲ ਜਾਂਦੇ ਤਾਂ ਮੈਨੂੰ ਕੀ ਲੋੜਾ ਜਾਂਦੀ ਉੱਥੇ ਚਾਹ ਤਾਂ ਦੋਵੇਂ ਗੱਲਾਂ ਪਤਾ ਕਰਦੀਆਂ ਚਲਗੇ ਨਾਲ ਪਤਾ ਪਿੰਡ ਦੇ ਵਿੱਚ ਸ਼ਰੀਕੇ ਨਾਲ ਮਿਲਣਾ ਵਰਤਨਾ ਕਿਦਾਂ ਪਤਾ ਲੱਗ ਜਾਂਦਾ ਜਦੋਂ ਵੱਡੇ ਹੈਗੇ ਆ ਤੇ ਮੇਰਾ ਜਾਣਦੀ ਤਾਂ ਕੋਈ ਜ਼ਰੂਰਤ ਹੀ ਨਹੀਂ ਹੈਗੀ ਜਾਂਦੇ ਵੇ ਇਹ ਵੀ ਹੁੰਦਾ ਯਾਰ ਸ਼ਰੀਕੇ ਦੇ ਵਿੱਚ ਕੀ ਹੁੰਦੇ ਹੁੰਦੇ ਆ ਵੀ ਸ਼ਰੀਕੇ ਦਾ ਦਣਾ ਦਾ ਢਿੱਡ ਦੁਖਦਿਆਂ ਵੀ ਖਾਣਾ ਨਹੀਂ ਜੋ ਉਹ ਤਾਂ ਸ਼ਰੀਕੇ ਦੀ ਤੇ ਗੱਲ ਆਲਾ ਵੱਖਰੀ ਹੁੰਦੀ ਪਿੱਥੇ ਲਾਗੇ ਬੰਨੇ ਤੇ ਉਹ ਪਿੰਡ ਦੀ ਗੱਲ ਹੁੰਦੀ ਜਦੋਂ ਤੇ ਉਦੋਂ ਤੇ ਪਿੰਡ ਜਿੱਤੇ ਫਿਰ ਸਿਆਣੇ ਬੰਦੇ ਨਹੀਂ ਜਾਣਾ ਹੁੰਦਾ ਚਲ ਚਲ ਜਾਕਰ ਨਾਲ ਜਮਾ ਦਾ ਕਹਿੰਦੀ ਜੀ ਤੇ ਸੋ ਠੀਕ ਚਲ ਜਿਆ ਕਰੂਗੀ ਇਹ ਦੇ ਖੁੱਲਣੇ ਨਹੀਂ ਡਈ ਯਾਰ ਇਹ ਕੀ ਕਰਨ ਟ ਹੈ ਕਿ ਆਇਓ ਫਾ ਲੈਂਡੀਆਂ ਆਇਓ ਅੱਜ ਗੱਡੀ ਲਊ ਆਪਾਂ ਸੋਚਣ ਡੇਗੇ ਇਹਦੇ ਵਿੱਚ ਖੇਡਦੇ ਆਪਾਂ ਤੇ ਇਹਦੇ ਵਿੱਚ ਖੇਡ ਜਾਈ ਆਉਂਦੀ ਆ ਖਰਾਬ ਹੋ ਜਾਣੀ ਆਏ ਨਹੀਂ ਹੁੰਦੀ ਹਾਂ ਇਹ ਗੱਡੀ ਲਊ ਕੋਈ ਆ ਤੇ ਚਲ ਫਿਰ ਪੁੱਤ ਨਾ ਕਰੋ ਆ ਚੱਲ ਕੇ ਮਹਿਮਾਨਪ੍ਰੀਤ ਘਰ ਚੱਣੀ ਨਹੀਂ ਮੈਂ ਘਰ ਕੀ ਰਣਾ ਕਿ ਨਾ ਜੋ ਆਈ ਉਹਨੇ ਫਿਰ ਚੋੜ ਦੇਣਾ ਵਸ਼ੇਤੀ ਆ ਜਾ ਘਰ ਚੱਲ ਜੀ ਉਹਨੇ ਅੱਛੇ ਰਹਿਣਾ ਵਾ ਨਹੀਂ ਮੈਂ ਨੋ ਫਿਰਨਾ ਵਾ ਤੇਰੀ ਮਾਂ ਨੇ ਸਾਨੂੰ ਸਿਖਾਲਿਆ ਹੁਣ ਆਵਾ ਵੀ ਦਾਦੀ ਮਮਾ ਨਾਲ ਨਾ ਜਾਏ ਨਹੀਂ ਉਹਨੇ ਨਹੀਂ ਤੇ ਕੋੱਖ ਵੀ ਨਹੀਂ ਸਿਖਾਲੇ ਮੈਂ ਤੇ ਇੰਨਾ ਖੇਡਣਾ ਹੀ ਇੰਨੇ ਫਿਰ ਚੱਲ ਜੋ ਨਾ ਕੱਲ ਵੀ ਤੈਨੂੰ ਮੈਂ ਲੈ ਕੇ ਗਈ ਸੀ ਨਾ ਸ਼ਹਿਰ ਤੇ ਤਾਂ ਉਦੋਂ ਵੀ ਉਹ ਬੁੜਬੁੜ ਕਰਦੀ ਸੀ ਮੈਂ ਮਮਾ ਨੇ ਤੇ ਕੋੱਖ ਵੀ ਨਹੀਂ ਕਿਹਾ ਮੈਂ ਤੇ ਇੰਨਾ ਖੇਡਣਾ ਵਾ ਉਹਨੇ ਆਖਿਆ ਹੁਣ ਤੈਨੂੰ ਤੂੰ ਮੈਨੂੰ ਦੱਸਦੀ ਨਹੀਂ ਹੁਣ ਤੂੰ ਉਹਦੇ ਵਗਦੀ ਹੋਗੀ ਨਹੀਂ ਮਮਾ ਨੇ ਤੇਨੂੰ ਕੋਈ ਕਾਇਨੀ ਆ ਨਹੀਂ ਕਿਹਾ ਤੇ ਆਵੇਂ ਇੱਥੇ ਰਹਿਣਾ ਵਾ ਰਾਤ ਰਹਿਣਾ ਵਾ ਨੇ ਸੋ ਆਣ ਕੇ ਖੇਡ ਲਈ ਆ ਚੱਲ ਗਏ ਠੀਕ ਹੈ ਗੁਰਕੀਰਤ ਜਾਂ ਫਿਰ ਚਲ ਜਾ ਤੂੰ ਜੀਵਨ ਘਰ ਆਪਾਂ ਸ਼ਾਮਾ ਨੂੰ ਆ ਕੇ ਖੇਡਾਂਗੇ ਆ ਚੱਲ ਗਏ ਸੋ ਮੈਂ दादी ਪੁੱਤੀ ਚੱਲ ਗਏ ਹੈ ਤਾਂ ਤੂੰ ਮੈਨਾਂ ਹੁਣ ਤੁਰਦੀ ਕਿਉਂ ਨਹੀਂ ਗਈ ਹੁਣ ਤੂੰ ਮਮਾ ਵੱਲ ਦੀ ਹੋ ਗਈ ਮੈਨੂੰ ਪੱਕਾ ਪਤਾ ਵਾ ਤਾਂ ਸਮਰੀ ਗਈ ਹੁਣ ਨਾਲ ਉਹਦੇ ਪਤਾ ਨਹੀਂ ਮੈਂ ਕਹਿਂਦਾ ਇਹ ਵੀ ਮੈਂ ਇਹਨੂੰ ਲੈ ਕੇ ਜਾਣਾ ਵਾ ਅੱਛੇ। ਆਹ। ਸਭੀ ਬਾਹਰ ਦੇ ਖੜਨ ਢਈ ਹੈ। ਆਹ ਗੁਰਕੀਤਤਾਈ ਆ, ਜੀਵੰਦੀ ਕਹਿੰਦੇ ਮਾਮੇ ਦੀ ਕੁੜੀ ਆ। ਅੱਛਾ। ਉਹ ਕੰਨਾ ਖੜਨ ਢਈ ਹੈ। ਠੀਕ। ਹਾਂ। ਤੂੰ ਉਸਾਈ। ਮੈਂ ਸਰੋ ਵਿੰਦੀ ਆਈ। ਅੱਛੇ। ਚਲੋ। ਚਲ ਕੋਈ ਨਹੀਂ ਜੇ ਮਾਤਾ ਕਦੇ ਕਹੇ ਤੇ ਚਲ ਜਾ ਕਰ ਨਾਲ ਉਹ ਤੇ। ਚਾਹ ਪੀਣੀ ਚ? ਹਾਂ ਬਣਾ ਲਿਆ। ਮੈਂ ਵੀ ਫਾਕੀ ਨਾ ਮੇਰੇ ਦਾ। ਉਹ ਬੇਰ ਦੇ ਬਗੇ ਕਪਾੜ ਚਲੀ ਆ। ਦੇ ਪੀਣਾ ਪਾ ਤੂੰ ਮੈਨੂੰ ਪਹਿਲਾਂ ਦੱਸ ਹੁੰਦਾ ਤੇ ਮੈਂ ਠੰਡਾ ਠੁੰਡਾ ਲਿਆ ਕੇ ਰੱਖ ਲਿਆ ਹੁੰਦਾ ਹੋਏ ਨਹੀਂ ਪਤਾ ਠੰਡੇ ਦੀ ਕਿਹੜੀ ਗੱਲ ਹੋ ਉਹ ਤਾਂ ਘਰ ਬੈਠੀਆਂ ਸੀ ਤੇ ਮੈਂ ਇਹਨੂੰ ਆਖਿਆ ਸਮਰੀਤ ਨੂੰ ਵੀ ਚੱਲ ਮਨਪ੍ਰੀਤ ਵੱਲੋਂ ਹੋ ਕੇ ਆਈਏ ਚੱਲ ਚੰਗਾ ਕੀਤਾ ਕਿ ਅੱਗੇ ਤੇ ਹਾਂ ਹੂੰ ਹੋਰ ਸੁਣਾ ਸਮਦੀ ਠੀਕ ਠਾਕ ਵਾ ਹਾਂਜੀ ਹੂੰ ਪੜ ਪੜ ਲੈ ਇੰਨੀ ਨਹੀਂ ਆ ਹਾਂਜੀ ਦੱਸ ਦਿੰਦੇ ਮਮਾ ਹਾਂ ਸਾਰਾ ਕੁਝ ਕਰਾ ਦਿੰਦੇ ਉਹ ਤੇ ਅੱਛਾ ਠੀਕ ਕੁੜੀ ਬਾਜੀ ਮੰਗਦੀ ਤੇ ਉਹਨੂੰ ਉਹ ਨਹੀਂ ਲੈ ਕੇ ਦਿੰਦੇ ਲੈ ਦੱਸ ਹਮ ਹੋਰ ਤੇ ਠੀਕ ਹੀ ਆ ਚਲੋ ਸਭ ਕੁਝ ਤੇ ਦੱਸ ਕਢਾਉਣਾ ਲੈ ਦੇ ਜਿਹੜਾ ਮੰਗਦੀ ਆ ਜੇ ਉਹ ਮੰਗਦੀ ਆ ਤੇ ਕੀ ਉਹਨੂੰ ਨਾ ਲੈਂਦੇ ਲੈਪਟਾਪ ਆਂਦੀ ਲੈਪਟਾਪ ਮੰਗਣੀ ਆ ਹਾਂਜੀ ਮੈਂ ਉਹ ਕਰਨਾ ਮਾਤੇ ਗੇਮਾ ਕਿੰਨੀ ਮੇਰੇ ਸਾਰੀਆਂ ਫਰੈਂਡਾਂ ਕੋਲ ਹੈਗਾ ਵਾ ਤੇ ਚੱਲ ਬਾਜੀ ਆ ਫੇਰ ਕੀ ਆ ਲੈ ਦੇਣ ਨਹੀਂ ਤਾਂ ਜੋ ਕਿਥੋਂ ਵਾਰਾ ਖਾਣਾ ਵਾ 50 60 ਹਜ਼ਾਰ ਉਹ ਕਿਹੜੀ ਬਾਜੀ ਆ ਕਿਹੜੀ 50 60 ਹਜ਼ਾਰ ਦੀ ਹੁੰਦੀ ਆ ਮਨਪ੍ਰੀਤ ਤੇ ਜਦੋਂ ਇੰਨੇ ਕੋਈ ਆਪਣੀ ਪੜ੍ਹਾਈ ਲਈ ਨਹੀਂ ਵਰਤਣਾ ਇਹਨਾਂ ਲਈ ਇਹਦੇ ਕੋਈ ਕੰਮ ਹੀ ਨਹੀਂ ਉਹ ਤੇ ਏਡਾ ਬਹਿੰਗਾ ਗੇਮਾ ਖੇਡਣ ਲਈ ਥੋੜਾ ਲੈ ਕੇ ਦੇਣਾ ਵਾ ਉਹ ਕਿਹ ਹੁੰਦੀ ਕੀ ਆ ਉਹ ਨਾ ਕੰਪਿਊਟਰ ਹੁੰਦਾ ਵਾ ਅੱਛਾ ਹਾਂਜੀ ਪਹਿਲਾਂ ਤਾਂ ਕੰਪਿਊਟਰ ਲੱਗ ਹੁੰਦਾ ਇਹਨਾਂ ਏਦਾਂ ਮੇਜ਼ਾਂ ਤੇ ਉਹਨੂੰ ਡੈਸਕਟਾਪ ਕਹਿ ਦਿੰਦੇ ਹੀਗੇ ਤੇ ਇਹ ਹੁਣ ਉਹਨਾਂ ਨੇ ਬਣਾਤਾ ਵਾ ਤੇ ਇਹਨੂੰ ਗੋਦੀ ਚ ਲੈ ਕੇ ਬੈਜੇ ਦਵਾ ਤੇ ਤਾਂ ਕਰਕੇ ਇਹਨੂੰ ਲੈਪਟਾਪ ਕਹਿ ਦਿੰਦੇ ਆ ਤੇ ਇਹਦੇ ਨਿਆਣੇ ਉਹ ਸਿਆਣੇ ਨੇ ਤੇ ਕੀ ਕਰਨਾ ਨਿਆਣੇ ਨੇ ਤੇ ਖੇਡ ਹੀ ਬਣਾ ਲਈ ਆ ਅੱਜ ਕੱਲ ਮਹਿੰਗੀਆਂ ਮਹਿੰਗੀਆਂ ਗੇਮਾਂ ਆਉਂਦੀਆਂ ਆ ਬਣਾ ਉਹ ਕੀ ਜੀਟੀਏ 5 ਕਿ ਕਿਹੜੀ ਹਾਂ ਜੀਟੀਏ ਆ ਤੇ ਉਹ ਲੈ ਲੈ ਕੇ ਤੇ ਨਿਆਣਿਆਂ ਦੀਆਂ ਗੇਮਾਂ ਹੀ ਖੇਡਣ ਦਾ ਕੰਮ ਲੱਖ ਲੱਖ ਰੁਪਏ ਜੇ ਭੰਡਿਆ ਤੇ ਜਿਹੜੇ ਬੈਂਕ ਤੋਂ ਲੈ ਜੇ ਪੈਸੇ ਡਾ ਦੇਣੇ ਉਹ ਵੱਖਰੇ ਆ ਹਤੇ ਨਾ ਹੀ ਕਰੀ ਜਾਂਦੀ ਏ ਉਹਦਾ ਪਿਓ ਆਂਦਾ ਵੀ ਲੈ ਦਾਂਗੇ ਨਹੀਂ ਕਹੀ ਜੀ ਐਡਾ ਵੱਡਾ ਤੇ ਖਰਚਾ ਮੰਗਣ ਦੀ ਏ ਨਹੀਂ ਜੇ ਉਹਨਾਂ ਨੂੰ ਪੁੱਗਣਾ ਇਹ ਤੇ ਫਿਰ ਤੇ ਹੀ ਆਪ ਵੀ ਸਿਆਣੇ ਖੇਡਣ ਵਾਸਤੇ ਕੋਣ ਐਡੀ ਮਹਿੰਗੀ ਚੀਜ਼ ਲਾ ਕੇ ਦਿੰਦਾ ਕੀਤਾ ਉਹ ਕੰਮ ਦੀ ਹੋਊ ਆਂਦੀ ਮੇਰੀਆਂ ਸਹੇਲੀਆਂ ਨੇ ਲਈ ਤੇ ਜੇ ਲਾ ਦੇ ਤੇ ਕੀ ਆ ਮਨੇ ਕਰੀ ਜਾਂਦੀ ਸਕੂਲੋਂ ਮਿਲਦਾ ਕੰਮ ਕੋਈ ਇੱਧੇ ਤੇ ਨਹੀਂ ਆ ਇੱਧੇ ਸਕੂਲ ਮਾਹ ਤੈਨੂੰ ਬੇਸਿਕ ਜਾਈ ਕਰਾਉਂਦੇ ਹੋਣੇ ਆ ਤੇ ਬੋਦੋ ਉਹ ਥੋੜਾ ਵਾਰਾ ਖਾਂਦਾ ਵਾ ਐਡਾ ਵੱਡਾ ਇੰਨੀ ਮਹਿੰਗੀ ਚੀਜ਼ ਨਾਲੇ ਮੈਂ ਤਾਂ ਜਿਵੇਂ ਮਖਾਣੀ ਮੈਂ ਸਾਰੇ ਫਰੈਂਡਾਂ ਦਾ ਕੱਢ ਦਿਆ ਵਾ ਉਹ ਤਾਂ ਫਰੈਂਡਾਂ ਦੀ ਨਹੀਂ ਰੀਜ਼ ਕਰੀ ਦਿੰਦੀ ਫੇ ਨਿੱਕੇ ਘਡਾਉਣੇ ਲੈ ਕੇ ਦਿੰਦੀ ਮਮਾ ਕਹਿੰਦੀ ਉਹ ਹੁਣ ਡੋਲ ਡੂਲ ਲੈ ਕੇ ਦਿੱਤੀ ਹਾਂ ਕਿਉਂ ਨਾ ਤਾਂ ਮਨਾ ਕਰ ਦਿੰਦੇ ਆ ਨਹੀਂ ਉਹ ਲਿਆ ਦਿੰਦੇ ਲੈਪਟਾਪ ਨਹੀਂ ਲੈ ਕੇ ਦਿੱਤਾ ਤੂ ਪੁੱਤ ਉਹ ਤਾਂ ਫਿਰ ਲੈਪਟਾਪ ਦੇ ਭਾਵੇਂ ਤਾਈ ਜੀ ਦੀ ਸੀ ਮਾਂ ਆਹ ਹੁੰਦੀ ਉਹਨੇ ਵੀ ਨਹੀਂ ਆਂ ਮੀ ਬਾਰਨੀ ਉਹਨੇ ਤਾਂ ਲੈ ਦੇਣਾ ਹੈਗਾ ਉਹ ਤਾਂ ਮੂਹਗਾ ਨਹੀਂ ਕਰਿਆ ਤਾਂ ਮਨਪ੍ਰੀਤ ਉਸੇ ਵੇਲੇ ਇਹਦੀ ਪੂਰੀ ਕਰਦੀ ਹੁੰਦੀ ਤੇ ਹੁਣ ਮੈਨੂੰ ਬੜਾ ਦੁੱਖ ਲੱਗਦਾ ਈ ਪਤਾਈ ਜੀ ਹੁਣ ਤੁਹਾਡੇ سامنے ਉਹ ਜਿਹੜੇ ਮੰਗਦੀ ਕੀ ਨਾ ਲਈਦਾ ਸਕੂਟਰੀ ਤੇ ਤੁਸੀਂ ਕਹਿੰਨੇ ਸੀ ਵੀ ਨਹੀਂ ਭੁਗਦੀ ਨਹੀਂ ਭੁਗਦੀ ਹਨਾ ਉਹਨੇ ਖਰਚੇ ਦੀ ਉਹ ਸਕੂਟਰੀ ਹੁੰਦੀ ਹੈਗੀ ਜਿੰਨੇ ਦਾ ਹੁਣ ਲੈਪਟਾਪ ਆਉਣ ਡਿਆ ਵਾ ਐਡਾ ਵੱਡਾ ਥੋੜਾ ਘਟਾਉਣਾ ਲੈ ਕੇ ਦਿੱਤਾ ਨੰਦਾ ਵਾ ਨਾਲੇ ਉਹ ਘਟਾਉਣਾ ਹੈ ਇੰਨੀ ਆ ਵੇਰੇ ਮੇਰੇ 딸 ਲੈ ਲੈਂਦੀ ਰਹੀਂ ਦੀਆ ਦਾ ਦੀ ਅਮਾ ਇਹਨਾਂ ਨੂੰ ਆਹ ਦਾ ਦੀ ਅਮਾ ਤੇ ਮੈਂ ਤਾਂ ਮੇਰਾ ਮਨ ਬੜਾ ਭਰਿਆ ਹੈਗਾ ਤੇ ਮੈਂ ਆਖਾ ਮਨ ਪ੍ਰੀਤ ਵੱਲ ਜਾਨੀ ਆ ਤੇ ਜਰਾ ਜਰਾ ਹਲਕਾ ਹੋ ਜੂਗਾ ਤੇ ਨਾਲੇ ਮੈਂ ਇਹਨੂੰ ਨਾਲ ਲੈ ਜਾਨੀ ਚਲੋ ਮਨ ਤੇ ਹਲਕਾ ਹੋ ਜਾਂਦਾ ਵਾ ਜਿਹੜੀ ਗੱਲ ਕਹਿਣ ਵਾਲੀ ਸੀ ਉਹ ਤੇ ਮੈਂ ਵੀ ਕਹਿਆ ਨਹੀਂ ਇਹਨੂੰ ਜਾ ਕੇ ਉੱਥੇ ਤੇ ਭਾਵੇਂ ਉਹ ਕਰੇ ਗੁੱਸਾ ਤੇ ਭਾਵੇਂ ਗਿਲਾ ਕਰੇ ਜਿੱਦਾਂ ਮਰਜ਼ੀ ਕਰੇ ਹਨਾ ਤੇ ਤਾਂ ਹੀ ਪੁੱਤ ਮੈਂ ਤੇਰੇ ਨਾਲ ਲਈ ਆਈ ਪਰ ਤਾਈ ਜੀ ਉਹ ਨਹੀਂ ਜਵਾਰਾ ਖਾਣਾ ਉਹ ਤੇ ਤੁਹਾਨੂੰ ਮੈਂ ਆਪ ਦੱਸੰਡੀਆਂ ਵੀ ਉਹ ਤੇ ਕੀ ਕਰਨਾ ਤੁਸੀਂ ਵੇਖਿਆ ਕਦੀ ਨਾ ਮੈਂ ਵੇਖਿਆ ਨਹੀਂ ਨਾ ਕਿਹੜੀ ਬਲਾਵਾ ਤਾਈਓ ਇਹ ਤਾਂ ਲੈ ਆ ਕੇ ਤੇ ਵਿਖਾਉਣੀ ਆ ਤੁਹਾਨੂੰ ਮੈਂ ਸਰਲੇ ਲੈਂਦੀ ਰਹਿੰਦੀ ਕਿਉਂਕਿ ਨਿਆਣੇ ਦੇ ਤਾਂ ਕਾਹੇ ਕੰਮ ਹੀ ਨਹੀਂ ਆ ਤਾਂ ਪਰ ਮੇਰੇ ਜੀ ਨੂੰ ਕੋ ਹੁੰਦਾ ਰਹਿੰਦਾ ਹੈ ਬਾਜੀ ਆ ਨਿਆਣੇ ਨੂੰ ਕਿਉਂ ਨਹੀਂ ਲੈ ਕੇ ਦਿੰਦੇ ਚਲ ਕੋਈ ਨਹੀਂ ਮੈਂ ਦਿਖਾਉਣੀ ਤੁਹਾਨੂੰ ਲੈ ਕੇ ਬਾਜੀ ਆ ਵੇਖੋ ਤਾਈ ਜੀ ਆਹੇ ਇਹ ਤਾਂ ਫੋਨ ਆ ਕਿੱਡਾ ਹੋੜਾ ਏ ਨਹੀਂ ਫੋਨ ਨਹੀਂ ਜੇ ਇਹ ਇਦਾਂ ਕਰਕੇ ਨਾ ਖੁੱਲ ਜਾਂਦਾ ਵਾ ਅੱਛਾ ਆ ਵੇਖੋ ਫੇਰ ਇਹਨੂੰ ਇਦਾਂ ਕਰਕੇ ਤੇ ਚਲਾ ਦਈਦਾ ਵਾ ਅੱਛਾ ਆ ਮੰਗਦੀ ਆ ਹਾਂਜੀ ਇਹੋ ਲੈਪਟਾਪ ਪੁੱਤ ਤੂੰ ਵੱਡਾ ਵੱਡਾ ਕੀ ਕਰਨਾ ਵਾ ਇਹ ਤੇ ਤਾਈ ਜੀ ਇੰਨਾ ਬੱਚਾ ਏ ਕੋ ਥੋੜਾ ਟਾਈਮ ਹੁੰਦਾ ਵਾ ਪੀ ਇਹ ਉਥੋਂ ਸਕੂਲੋਂ ਆਊਗੀ ਆ ਕੇ ਘੜੀ ਚਲਟਾ ਵੇਖ ਲੈ ਟੈਲੀਵਿਜ਼ਨ ਤੇ ਘੜੀ ਬਾਹਰ ਜਾ ਕੇ ਖੇਡ ਲੈ ਜੇ ਤੇ ਇੰਨਾ ਚੀਜ਼ਾਂ ਤੇ ਗੇਮਾਂ ਖੇਡਣ ਲੱਪੇ ਫੇਰ ਤੇ ਨਿਆਣਾ ਤੁਹਾਨੂੰ ਪਤਾ ਹੀ ਆ ਅੱਜ ਕੱਲ ਕਿਦੰਨੇ ਆਣੇ ਦੇ ਦਿਮਾਗ ਹੈ ਕੋਣ ਠੇ ਮੈਨੂੰ ਤੇ ਪਤਾ ਹੀ ਨਹੀਂ ਮੈਂ ਇਹ ਦਿਮਾਗ ਚਾਉਂਦਾ ਚ ਕੋਈ ਬਾਜੀ ਪੂਜੀ ਆ ਤੇ ਜੇ ਮੈਂ ਨਾ ਤੇਰੇ ਅੱਲੇ ਹੁੰਦੀ ਤੇ ਮੈਨੂੰ ਪਤਾ ਹੀ ਨਹੀਂ ਵੀ ਇਹ ਕੀ ਚੀਜ਼ ਵਾ ਉਹ ਤੇ ਇੱਜ ਆਵੇ ਲੋਜੋ ਨਮਝੋ ਨਾ ਵਰਤਨੋ ਹਟਿਆ ਨਾ ਇਹਨੂੰ ਤੇ ਇਹਦੇ ਨਾਲ ਕੋਈ ਸਾਨੂੰ ਕੰਮ ਹੀ ਨਹੀਂ ਪੈਂਦਾ ਐਡਾ ਵੀ ਵੇਲ ਹੀ ਨਹੀਂ ਹੁੰਦਾ ਘਰ ਦੇ ਕੰਮ ਕਰ ਕਿੰਨੇ ਆ ਤੇ ਬੱਚੇ ਨੂੰ ਇਹ ਲੈ ਦੇ ਕੇ ਕੀ ਕਹਣਾ ਇਹ ਤੇ ਗੱਲ ਤੇਰੀ ਸੱਚੀ ਆ ਉਹ ਕੱਲ ਨੂੰ ਮੇਰਾ ਵੀ ਮੁੰਡਾ ਤਾਂ ਹੋਣਾ ਮੈਨੂੰ ਗੇਮਾ ਥੋੜਾ ਭਰ ਕੇ ਦੇਣੀ ਆ ਇਹਦੇ ਵਿੱਚ ਹਾਂ ਅੱਛਾ ਇਹ ਇਦਾਂ ਚੱਲਦਾ ਵਾ ਹਾਂਜੀ ਇਹ ਇਦਾਂ ਫਿਰ ਉਹਨਾਂ ਤੇ ਆਉਂਦੀਆਂ ਰਹਿੰਦੀਆਂ ਨੇ ਮੇਲ ਵਗੈਰਾ ਤੂੰ ਪੁੱਤ ਹੈਂ ਨਾ ਮਹਿੰਗਾ ਕੀ ਕਰਨਾ ਵਾ ਅਜੇ ਤਾਂ ਤੂੰ ਨਿੱਕੀ ਆ ਜਦੋਂ ਵੱਡੀ ਹੋਏਗੀ ਨਾ ਜਦੋਂ ਅਫਸਰ ਲੱਗੇਗੀ ਉਦੋਂ ਤੈਨੂੰ ਆਪੇ ਮਿਲ ਜਾਣਾ ਵਾ ਠੀਕ ਆਹ ਹੋ ਤਾਂ ਨਾਲੇ ਤੂੰ ਆਪਣੇ ਪੈਸੇ ਕਮਾਈ ਤੇ ਆਪ ਲੀ ਨਹੀਂ ਤੇ ਤੈਨੂੰ ਆਪ ਹੀ ਉਹਨਾਂ ਨੇ ਦੇ ਦੇਣਾ ਜਿੱਥੇ ਤੂੰ ਅਫਸਰ ਲੱਗੀ ਨਾ ਉਨਾਂ ਹੀ ਦੇ ਦੇਣਾ ਤੈਨੂੰ ਤੂੰ ਇਹ ਕੀ ਕਰਨਾ ਮੈਨੂੰ ਪਤਾ ਹੀ ਨਹੀਂ ਮੈਨੂੰ ਪਤਾ ਨਹੀਂ ਕਿਹੜੀ ਬਾਜੀ ਆ ਜਿਹੜੀ ਮੇਰੀ ਧੀ ਮੰਗਦੀ ਆ ਤੇ ਲੈ ਕੇ ਨਹੀਂ ਦਿੰਦੇ ਤੇ ਚੰਗਾ ਹੋਇਆ ਮਨਪ੍ਰੀਤ ਤੂੰ ਮੈਨੂੰ ਵਖਾਲ ਦਿੱਤਾ ਨਹੀਂ ਮੈਨੂੰ ਜਿੱਦਾਂ ਮਰਜੀ ਆ ਨਾ ਉਹਨਿੰ ਕਿੰਨੀਆਂ ਮੋਟੀਆਂ ਤੇ ਰੀਜਾ ਪੂਰੀਆਂ ਕਰ ਸਕਦੇ ਆ ਤੇ ਆਹ ਲੈਪਟਾਪ ਲੈਣ ਨੂੰ ਤੇ ਦੇ ਪਾਪਾ ਕੋ ਵੀ ਨਹੀਂ ਪੈਸੇ ਨਿਕਲਨੇ ਉਹ ਵੀ ਖੇਡਣ ਵਾਸਤੇ ਮੈਨੂੰ ਪਤਾ ਹੀ ਨਹੀਂ ਮਨਪ੍ਰੀਤ ਵੀ ਆ ਬਲਾਵ ਆਏ ਕੋਈ ਨਹੀਂ ਤਾ ਉਹ ਵੀ ਪਤਾ ਨਾ ਪੁੱਤ ਕੋਈ ਕੋਰਸ ਲਵੇਂਗੀ ਕੰਪਿਊਟਰ ਵਾਲਾ ਫਿਰ ਜ਼ਰੂਰ ਤੇਰੇ ਪਾਪਾ ਲੈ ਕੇ ਦੇਣਗੇ ਤੈਨੂੰ ਠੀਕ ਆ ਤੇ ਫਿਰ ਤੇਰੀ ਮੰਮੀ ਨੇ ਵੀ ਨਹੀਂ ਰੋਕਣਾ ਪਤਾ ਜੜੀ ਚੀਜ਼ ਦਾ ਫਾਇਦਾ ਹੋਵੇ ਨਾ ਉਹ ਤੋਂ ਮਾਂ ਪਿਓ ਰੋਕਦਾ ਨਹੀਂ ਆ ਤੇ ਜਿਹਦਾ ਨਹੀਂ ਨਾ ਫਾਇਦਾ ਹੈਗਾ ਉਹ ਤੋਂ ਭਾਵੇਂ ਆਪਣੀ ਹੋਵੇ ਤੇ ਭਾਵੇਂ ਬਗਾਨੀ ਹੋਵੇ ਨੇ ਰੋਕਣਾ ਹੀ ਰੋਕਣਾ ਚੱਲ ਹੁਣ ਜੇਦ ਨਾਲ ਘਰੀ ਚੰਗਾ ਹੁਣ ਸਕੂਲੇ ਜਾਇਆ ਕਰ ਪੜ੍ਹ ਚੱਲ ਉਹਨਾਂ ਜੇ ਤੂੰ ਇਹਨੂੰ ਵੇਖ ਤਾਂ ਮੈਂ ਚਾਹ ਬਣਾ ਲਿਆ ਮਾਡਾ ਚਾਹ ਰਹਿਣ ਦੇ ਨਹੀਂ ਨਹੀਂ ਪਹਿਲਾਂ ਹੀ ਪੀ ਲਿਆ ਵਾ ਨਹੀਂ ਨਹੀਂ ਕੋਈ ਨਹੀਂ ਮੈਂ ਬਣਾ ਕੇ ਲਈ ਬਹੁਤ ਖਰਾਬ ਨਾ ਕਰਦੀ ਉਹਨਾਂ ਦਾ ਨਹੀਂ ਕਰਦੀ